ਇਹੋ ਹੀ ਜਿਹੜੀ Troll Army ਹੈ ਸ਼੍ਰੋਮਣੀ ਅਕਾਲੀ ਦਲ ਦੀ, ਇਹੋ ਹੀ ਜਿਹੜੇ ਉਹਨਾਂ ਦੇ ਭਾੜੇ ਦੇ ਬੰਦੇ ਹੈ, ਇਹ ਕੁਝ ਦਿਨ ਪਹਿਲਾਂ ਜਦੋਂ ਲੋਕ ਸਭਾ ਚੋਣਾਂ ਸੀ, ਇਹਨਾਂ ਦੇ ਜਿਹੜੇ ਇਹ ਬੰਦੇ, ਕਿਉਂਕਿ ਜਿਹੜੇ ਬਾਗੀ ਨੇ ਅਕਾਲੀ ਦਲ ਤੋਂ ਹੋਏ, ਉਦੋਂ ਅਕਾਲੀ ਦਲ ਦਾ ਹਿੱਸਾ ਸੀ। ਇਹਨਾਂ ਅਕਾਲੀ ਦਲ ਦੇ ਹਿੱਸਾ ਨੇ ਜਿਹੜੇ ਇਹਨਾਂ ਸਾਰਿਆਂ ਦੇ ਸੋਹਲੇ ਗਾਉਂਦੇ ਸੀਗੇ, ਇਹਨਾਂ ਦੇ ਹੱਕ ਦੇ ਵਿੱਚ ਪੋਸਟਾਂ ਪਾਉਂਦੇ ਸੀ। ਹੁਣ ਉਹੋ ਹੀ ਜਿਹੜੀਆਂ ਫੇਕ ਆਈਡੀਆਂ ਨੇ, ਤੁਸੀਂ ਕੋਈ ਵੀ ਫਰੋਲ ਕੇ ਦੇਖ ਲਓ, ਕੋਈ ਮਹੀਨਾ ਪਹਿਲਾਂ ਬਣੀ ਹੈ, ਕੋਈ ਦੋ ਮਹੀਨੇ ਪਹਿਲਾਂ, ਕੋਈ ਛੇ ਮਹੀਨੇ, ਕੋਈ ਕਿਸ ਨਾਂ ਤੇ ਬਣੀ ਹੈ, ਕੋਈ ਕਿਸ ਨਾਂ ਤੇ, ਕਿਸ ਨਾਂ ਤੇ, ਮਤਲਬ ਜਾਅਲੀ ਆਈਡੀਆਂ ਨੇ ਜਿਹੜੀਆਂ ਉਹ ਬਣਾਈਆਂ ਹੋਈਆਂ ਨੇ। ਸੋ ਉਹਦੇ 'ਚ ਕੀ ਆ ਕਿ ਉਹ ਦੱਬੀ ਤੁਰੀ ਆਉਣਗੇ। ਪੰਜ ਸੱਤ ਉਹਨਾਂ ਨੇ ਪੈਟ ਮੈਸੇਜ ਬਣਾਏ ਹੋਏ ਨੇ। ਜੇ ਕੋਈ ਵਿਰੋਧੀ, ਮਤਲਬ ਜਿਹੜਾ ਬਾਗੀ ਧੜਾ ਹੈ, ਜੇ ਉਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੋਈ ਗੱਲ ਕਰਦੇ ਨੇ ਤਾਂ ਜਦੋਂ ਉੱਤੇ ਲਿਖਦੇ ਆ, ਤੁਹਾਨੂੰ ਜਾਣਦਾ ਕੌਣ ਹੈ, ਤੁਹਾਨੂੰ ਪੰਜਾਬ 'ਚ ਕੋਈ ਪੁੱਛਦਾ ਨਹੀਂ, ਸੁਖਬੀਰ ਸਿੰਘ ਬਾਦਲ ਕਰਕੇ ਤੁਹਾਡੀ ਪਛਾਣ। ਉਹਨਾਂ ਨੂੰ ਪੁੱਛੇ ਭਲੇ ਮਾਨਸੋ ਵੀ ਸੁਖਬੀਰ ਸਿੰਘ ਬਾਦਲ ਦੀ ਪਛਾਣ ਤਾਂ ਸ਼੍ਰੋਮਣੀ ਅਕਾਲੀ ਦਲ ਕਰਕੇ ਹੈ, ਤੇ ਸ਼੍ਰੋਮਣੀ ਅਕਾਲੀ ਦਲ ਪੰਥਕ ਲੋਕਾਂ ਕਰਕੇ ਹੈ, ਪੰਥ ਦੇ ਮੁੱਦਿਆਂ ਕਰਕੇ ਹੈ, ਤੇ ਤੁਸੀਂ ਉਹਨੂੰ ਹੀ ਮਨਫੀ ਕਰ ਰਹੇ ਹੋ। ਮਤਲਬ ਕੱਲੀ ਸ਼੍ਰੋਮਣੀ ਅਕਾਲੀ ਦਲ ਦੇ ਨਾਲੋਂ ਜਿਹੜੀ ਸ਼ਖਸੀ ਪੂਜਾ ਉਹ ਜ਼ਿਆਦਾ ਹੋ ਰਹੀ ਹੈ। ਅਕਾਲੀ ਦਲ ਨਹੀਂ ਵੱਡਾ, ਸੁਖਬੀਰ ਸਿੰਘ ਬਾਦਲ ਨੂੰ ਵੱਡਾ ਕਰਕੇ ਦਿਖਾਇਆ ਜਾ ਰਿਹਾ ਹੈ। ਤੇ ਹੁਣ ਇਹ ਵੀ ਨਵੀਂ ਗੱਲ ਸਾਹਮਣੇ ਆਈ ਹੈ, ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਹੋਰੀ ਚਾਹੁੰਦੇ ਨੇ ਵੀ ਠੀਕ ਹੈ ਯਾਰ, ਜਿਹੜੇ ਜਾਂਦੇ ਨੇ ਜਾਓ, ਵੀ ਮੈਂ ਤੇ ਚੰਗਾ ਹੋਇਆ ਚਲੇ ਗਏ, ਮੈਂ ਤਾਂ ਹੁਣ ਟੀਮ ਹੈ ਜਿਹੜੀ ਚਾਲੀ ਪੰਤਾਲੀ ਸਾਲ ਦੀ ਨੌਜਵਾਨਾਂ ਦੀ ਟੀਮ ਰੱਖਣੀ ਹੈ, ਜਿਹੜੇ ਲੰਮਾ ਸਮਾਂ ਮੇਰਾ ਪ੍ਰਭਾਵ ਨੇ ਜਿਹੜੇ ਉਹ ਕਬੂਲਦੇ ਰਹਿਣਗੇ। ਸੋ ਉਹਨਾਂ ਨੂੰ ਇਹ ਵੀ ਮੇਰੇ ਖਿਆਲ ਨਾਲ ਦੱਸਣ ਵਾਲਾ ਹੈ ਕਿ ਜੇ ਪ੍ਰਧਾਨ ਸਾਹਿਬ ਚਾਲੀ ਪੰਤਾਲੀ ਸਾਲ ਵਾਲੇ ਨੌਜਵਾਨ ਆਉਣਗੇ ਤੇ ਕੱਲ੍ਹ ਨੂੰ ਤੁਹਾਡੀ ਕੁਰਸੀ ਨੂੰ ਵੀ ਚੈਲੰਜ, ਉਹ ਵੀ ਕਹਿਣਗੇ ਫਿਰ ਤੁਸੀਂ ਵੀ ਬਜ਼ੁਰਗ ਹੋ ਗਏ ਜੀ, ਤੁਸੀਂ ਵੀ ਜਾਓ, ਅਸੀਂ ਨਵਾਂ ਪ੍ਰਧਾਨ ਕੋਈ ਜਿਹੜਾ ਯੂਥ ਦਾ ਉਹ ਲੈ ਕੇ ਆਈਏ। ਸੋ ਕਹਿਣ ਦਾ ਭਾਵ ਇਹ ਹੈ ਕਿ ਅੱਜ ਅਕਾਲੀ ਦਲ ਡਿੱਗਦੇ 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 ਇੰਨੀ ਹੇਠਾਂ ਤੱਕ ਵੋਟ ਪੱਧਰ ਹੈ ਜਿਹੜਾ ਡਿੱਗ ਚੁੱਕਿਆ, ਅਕਾਲੀ ਦਲ ਦੀ ਇੰਨੀ ਮਾੜੀ ਦਸ਼ਾ ਜਿਹੜੀ ਹੋ ਚੁੱਕੀ ਹੈ। ਪਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਆਲੇ ਦੁਆਲੇ ਵਾਲਾ ਘੇਰਾ ਇਸ ਗੱਲ ਨੂੰ ਮੰਨਣ ਨੂੰ ਹੀ ਤਿਆਰ ਨਹੀਂ ਵੀ ਸਾਡੀ ਕੋਈ ਗਲਤੀ ਹੈ। ਉਹ ਜਦੋਂ ਪੁੱਛ ਲਓ ਕਹਿੰਦੇ ਚੰਗਾ ਹੋਇਆ ਵੀ ਜਿਹੜੇ ਇਹ ਨਿਕਲ ਗਏ। ਕਿਸੇ ਨੂੰ ਉਹ ਗੰਦ ਦੱਸਦੇ ਨੇ, ਆਪਣੇ ਲੀਡਰਾਂ ਨੂੰ, ਕਿਸੇ ਨੂੰ ਗੰਦ ਦੱਸਦੇ ਨੇ, ਕਿਸੇ ਨੂੰ ਚਾਪਲੂਸ ਦੱਸਦੇ ਨੇ, ਕਿਸੇ ਨੂੰ ਕੁਛ ਦੱਸਦੇ ਨੇ। ਸੋ ਇਸ ਤਰੀਕੇ ਇੱਕ ਪੰਥਕ ਪਾਰਟੀ ਨੂੰ ਭਾੜੇ ਦੇ ਟੱਟੂਆਂ ਦਾ ਸਹਾਰਾ ਲੈਣਾ ਪਵੇ, I T team ਰੱਖਣੀ ਪਵੇ, ਕਾਹਦੇ ਵਾਸਤੇ? ਆਪਣੇ ਪੰਥ ਦੇ ਲੋਕਾਂ ਦੇ ਖਿਲਾਫ ਗਾਲਾਂ ਕੱਢਣ ਵਾਸਤੇ। ਮਤਲਬ ਕਦੇ ਸੋਚ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਲੋੜ ਪੈ ਰਹੀ ਹੈ ਕਿ ਉਹਨਾਂ ਨੂੰ I T team ਰੱਖਣੀ ਪੈ ਰਹੀ ਹੈ, ਕਾਹਦੇ ਵਾਸਤੇ? ਕੋਈ ਪੰਥ ਦੀ ਗੱਲ ਨਹੀਂ ਕਰ ਰਹੇ ਹੋ, ਕੋਈ ਸਿੱਖੀ ਦੀ ਜਾਂ ਮਰਿਆਦਾ ਦੀ ਗੱਲ ਨਹੀਂ ਕਰ ਰਹੇ, ਸਿਰਫ ਉਹਨਾਂ ਨੇ ਮਾਂ ਭੈਣ ਦੀਆਂ ਗਾਲਾਂ ਕੱਢਣੀਆਂ ਨੇ। ਤੁਸੀਂ ਕੁਝ ਬੋਲ ਕੇ ਦਿਖਾਓ, ਤੁਹਾਨੂੰ ਸ਼ਾਮ ਤੱਕ ਇਸ ਤਰੀਕੇ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਕਰਨਗੇ ਗਾਲਾਂ ਕੱਢ ਕੇ। ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਯਾਰ ਸਾਨੂੰ ਪਤਾ ਹੈ, ਕਹਿੰਦੇ ਸਾਡੀ ਟੀਮ ਹੈ, ਸਾਡੇ ਕਹਿੰਦਾ ਪਾਰਟੀ ਨੇ ਰੱਖੀ ਹੋਈ ਹੈ, ਸਾਡੇ ਸਾਹਮਣੇ ਕਹਿੰਦਾ ਲੋਕਾਂ ਨੂੰ, ਮਤਲਬ ਉਹ ਆਪ ਹੀ ਗਾਲਾਂ ਕਢਾਉਂਦੇ ਸੀ ਪਹਿਲਾਂ, ਹੁਣ ਉਹਨਾਂ ਨੂੰ ਗਾਲਾਂ ਪੈ ਰਹੀਆਂ ਨੇ। ਸੋ ਅਕਾਲੀ ਦਲ ਦਾ ਇਸ ਕਦਰ ਨਿਵਾਨ ਵੱਲ ਜਾਣਾ, ਨਿਘਾਰ ਵੱਲ ਜਾਣਾ ਬਹੁਤ ਚਿੰਤਾ ਦਾ ਵਿਸ਼ਾ ਹੈ। ਔਰ ਜੇ ਇਹੋ ਹੀ ਹਾਲਾਤ ਰਹੇ, ਇਹੋ ਹੀ ਹਾਲ ਰਹੇ, ਤਾਂ ਉਹ ਦਿਨ ਦੂਰ ਨਹੀਂ ਜਦੋਂ ਅਕਾਲੀ ਦਲ ਮੇਰਾ ਖਿਆਲ ਹੈ ਬਿਲਕੁਲ ਬਿਲਕੁਲ ਹਾਸ਼ੀਏ ਤੇ ਜਾ ਹੀ ਚੁੱਕਿਆ, ਜਦੋਂ ਹਾਸ਼ੀਏ ਦੇ ਵੀ ਪਰਲੇ ਪਾਸੇ ਚਲਾ ਜਾਏਗਾ।
ਦੇਖੋ, ਇਹ ਕਹਿਣਾ ਤੇ ਅਜੇ ਚਲੋ ਬਹੁਤ ਔਖਾ ਆ, ਕਿਉਂਕਿ ਉਹਦੀ ਇੱਕ ਜਗ੍ਹਾ ਹੈ, ਉਹ ਜਗ੍ਹਾ ਫਿਰ ਕੌਣ ਲਊਗਾ? ਉਹ ਅੰਮ੍ਰਿਤਪਾਲ ਤੇ ਉਹਦੀ ਟੀਮ ਆ ਰਹੀ ਆ, ਉਹ ਲਊਗੀ।
ਹੂੰ
ਉਹਨਾਂ ਨੇ ਵੀ ਕਿਹਾ ਐਸਜੀਪੀਸੀ ਦੀਆਂ ਵੋਟਾਂ ਬਣਾਓ ਬਈ, ਫਿਰ ਕੀ ਸੀ ਆਪਾਂ, ਉਹ ਇਹਦੇ ਨਾਲੋਂ ਬੈਟਰ ਹੋਊਗਾ। ਲੋਕੀ ਇਹਦੇ ਬਾਰੇ ਅਜੇ ਸੋਚਣਗੇ। ਇਹ ਗੱਲ ਠੀਕ ਹੈ ਕਿ ਜੋ ਨਿਵਾਣਾ ਤੇ ਪਹੁੰਚੇ ਆ, ਇਹ ਕਦੀ ਅਕਾਲੀ ਦਲ ਨੇ ਨਾ ਸੋਚਿਆ ਹੋਣਾ, ਨਾ ਕਦੀ ਪਹਿਲਾਂ ਹੋਇਆ ਇਸ ਪੱਧਰ ਤੇ।
ਹੂੰ
ਭੰਨ ਟੁੱਟ ਤੇ ਪਹਿਲੀ ਵਾਰ ਪਹਿਲਾਂ ਵੀ ਬਹੁਤ ਹੁੰਦੀ ਰਹੀ ਆ, ਪਰ ਇੱਕ ਇੱਕ ਧਿਰ ਜਿਹੜਾ ਮੁੱਖ ਅਕਾਲੀ ਦਲ ਸੀ, ਜਿਹੜਾ ਮੇਨ ਸੀਗਾ, ਉਹ ਹਮੇਸ਼ਾ ਕਿਸੇ ਨਾ ਕਿਸੇ ਤਰੀਕੇ ਨਾਲ ਬਚਿਆ ਰਿਹਾ ਜਾਂ ਲੋਕਾਂ ਨੂੰ ਉਹਦੇ ਤੇ ਉਮੀਦ ਬਣੀ ਰਹੀ, ਉਹ ਟੁੱਟੀ ਨਹੀਂ ਪੂਰੀ। ਐਤਕੀ ਇਹ ਕਾਫੀ ਡਾਮਾਡੋਲ ਹੋਇਆ। ਹੁਣ ਰਹੀ ਗੱਲ ਇਹ ਸਾਰੀ ਜਿਹੜੀ ਪੋਲਿਟਿਕਸ ਅਕਾਲੀ ਦਲ ਕੀ ਸਾਰੀ, ਤੁਸੀਂ ਤਜਿੰਦਰ ਜੀ ਦੇਖ ਲਓ, ਤੁਸੀਂ ਕਿਸੇ ਪਾਰਟੀ ਬਾਰੇ ਮਾੜਾ ਜਿਹਾ ਕਹਿ ਕੇ ਦੇਖ ਲਓ, ਲਾ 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 ਲਾ, ਇੱਕ ਨਵਾਂ ਕੰਮ ਚੱਲ ਪਿਆ ਜੀ ਸੋਸ਼ਲ ਮੀਡੀਆ, ਇਹ ਜੀ ਟਰੋਲ ਪਾਰਟੀ ਹੈ, ਇਹ ਆ। ਅਕਾਲੀ ਦਲ ਨੂੰ ਇਹੋ ਜਿਹੀਆਂ ਗੱਲਾਂ ਤੋਂ ਅਵੋਇਡ ਕਰਨਾ ਚਾਹੀਦਾ ਜਾਂ ਉਹਨਾਂ ਨੂੰ ਰੱਖੇ। ਹੁਣ ਪਾਰਟੀ ਦੇ ਬੰਦੇ ਜੇ ਕੋਈ ਕਰਦੇ ਆ ਤੇ ਸਮਝ ਪੈਂਦੀ ਆ।
ਨਹੀਂ, ਪਰ ਜੇ ਪਾਰਟੀ, ਮਸਲਾ ਇਹ ਹੈ ਨਾ, ਜੇ ਪਾਰਟੀ ਦੇ ਬੰਦੇ ਵੀ ਕਰਦੇ ਨੇ, ਸ਼੍ਰੋਮਣੀ ਅਕਾਲੀ ਦਲ ਵਾਹਦ ਅਜਿਹੀ ਪਾਰਟੀ ਹੈ ਜਿਹਦੇ ਨਾਮ ਤੇ ਪੰਥ ਜੁੜਿਆ ਹੈ, ਤੇ ਜੇ ਪੰਥ ਜੁੜਿਆ ਤਾਂ ਲੋਕਾਂ ਦੇ ਜ਼ਿਹਨ 'ਚ ਇਹ ਗੱਲ ਆਉਂਦੀ ਹੈ ਕਿ ਬੰਦੇ ਲਿਆਕਤ ਵਾਲੇ ਨੇ, ਸ਼ਰਮ ਵਾਲੇ ਨੇ, ਹਲੀਮੀ ਵਾਲੇ ਨੇ।
ਪਾਰਟੀ ਦੇ
ਪਰ ਉਹਨਾਂ ਦੀਆਂ ਮਤਲਬ ਜੋ ਕਮੈਂਟ ਕਰਦੇ ਨੇ ਜਾਂ ਉਹਨਾਂ ਦੀ ਭਾਸ਼ਾ, ਉਹ ਦੇਖ ਕੇ ਤਾਂ ਲੱਗਦਾ ਹੀ ਨਹੀਂ ਵੀ ਇਹ ਅਕਾਲੀ ਦਲ ਦਾ ਹਿੱਸਾ ਹੋ ਸਕਦਾ।
ਕੋਈ ਕੋਈ ਕਿਰਾਏ ਦੇ ਆ ਨਾ, ਜਿਸ ਤਰ੍ਹਾਂ ਭਾੜੇ ਦੇ ਟੱਟੂ ਤੁਸੀਂ ਕਿਹਾ, ਇਸ ਕਰਕੇ ਇਹ ਇਹਨਾਂ ਦੇ ਇਹਨਾਂ ਦਾ ਕੀ, ਇਹਨਾਂ ਤੇ ਪੈਸੇ ਲੈਣੇ ਆ ਤੇ ਔਰ ਗਾਲਾਂ ਕੱਢਣੀਆਂ, ਉਹ ਗਾਲਾਂ ਕੱਢਣ ਦੇ ਹੀ ਪੈਸੇ ਲੈਂਦੇ ਆ।
ਹੂੰ ਹੂੰ
ਜੇ ਉਹ ਬੰਦੇ ਆਪਣੇ ਕੁਛ ਵੀ ਬੁਰਾ ਭਲਾ ਵੀ ਕਹਿਣਗੇ, ਉਹ ਇੱਕ ਮਰਿਆਦਾ 'ਚ ਰਹਿ ਕੇ ਕਹਿਣਗੇ, ਕਿਉਂਕਿ ਉਹਨਾਂ ਦਾ ਆਪਣਾ ਵੀ ਰਿਸਕ ਹੈਗਾ, ਕੱਲ੍ਹ ਨੂੰ ਉਹਨਾਂ ਦੀ ਜਵਾਬਦੇਹੀ ਆ। ਉਹ ਪਤਾ ਹੋਊਗਾ ਬੰਦੇ ਫਲਾਨੇ ਨੇ ਪਾਈ ਪੋਸਟ ਪਾਈ, ਮਾੜੀ ਚੰਗੀ ਪਾਈ, ਉਹਦੀਆਂ ਇੱਕ ਲਿਮਿਟਸ ਹੋਣਗੀਆਂ, ਕੋਈ ਪਾਰਲੀਮੈਂਟਰੀ ਸ਼ਬਦ ਹੋਣਗੇ ਜਾਂ ਪੋਲੀਟੀਕਲ ਗਾਲਾਂ ਹੋਣਗੀਆਂ।
ਹੂੰ।
ਮਤਲਬ ਇਹ ਨਹੀਂ ਕਿ ਸਿੱਧੀਆਂ ਦੂਜੀਆਂ ਗੰਦੀਆਂ ਗਾਲਾਂ ਜਿਹੜੀਆਂ ਤੁਸੀਂ ਪੜ੍ਹ ਵੀ ਨਾ ਸਕੋ। ਇਹ ਇਹ ਜਿਹੜੇ ਟੱਟੂ ਭਾੜੇ ਦੇ ਵਾਲੀ ਗੱਲ ਕਹੀ ਹੈ ਤੁਸੀਂ, ਉਹ ਬਿਲਕੁਲ ਠੀਕ ਹੈ। ਇਹਨਾਂ ਨੂੰ ਇਸ ਗੱਲ ਤੋਂ ਅਵੋਇਡ ਕਰਨਾ ਚਾਹੀਦਾ, ਪਹਿਲੀ ਗੱਲ।